ਹੁਣ ਤੁਹਾਨੂੰ ਪੁਰਾਣੇ ਕੱਪੜੇ ਘਰਾਂ 'ਚ ਰੱਖਣ ਦੀ ਲੋੜ ਨਹੀਂ। ਬੰਗਿਆਂ ਦਾ ਮਸ਼ਹੂਰ ਸਟੋਰ Shubh Lakshmi Emporium ਹੋਣ ਜਾ ਰਿਹਾ ਬੰਦ। ਸਾਰੇ ਕੱਪੜੇ ਮਿਲਣ ਜਾ ਰਹੇ ਅੱਧੇ ਅੱਧੇ ਰੇਟਾਂ ਤੇ।
ਅੱਧੇ ਅੱਧੇ ਰੇਟਾਂ ਤੇ ਨਹੀਂ ਭਾਜੀ, ਕੱਪੜੇ ਦੇ ਦੇਣੇ ਮਿੱਟੀ ਦੇ ਭਾਅ। ਭਾਈ, ਆ ਚੱਕੋ 500 ਦਾ ਸੂਟ, ਇੱਕ ਦੇ ਨਾਲ ਇੱਕ ਫ੍ਰੀ। ਆਹ ਸੂਟ ਦੇਖੋ ਜੀ, 550 ਦਾ, ਇਹ ਵੀ ਇੱਕ ਦੇ ਨਾਲ ਇੱਕ ਫ੍ਰੀ। ਆਹ ਸੂਟ ਦੇਖੋ ਭਾਜੀ, 600 ਰੁਪਏ ਦਾ, ਸਾਰੇ ਇਹਦੇ ਡਿਜ਼ਾਈਨ, ਕਲਰ ਚਾਰਟ, ਇੱਕ ਦੇ ਨਾਲ ਇੱਕ ਫ੍ਰੀ।
ਭਾਜੀ, ਸਟੋਰ ਬੰਦ?
ਹਾਂਜੀ ਭਾਜੀ, ਪੱਕਾ ਬੰਦ। ਆਹ ਦੇਖੋ ਭਾਜੀ, 100-100 ਰੁਪਏ ਦਾ ਨੈਟ ਸੂਟ ਦੇਣ ਜਾ ਰਹੇ ਹਾਂ ਅਸੀਂ।
100 ਰੁਪਏ?
100 ਰੁਪਏ 'ਚ ਭਾਜੀ, 100 ਰੁਪਏ 'ਚ। ਆਹ ਦੇਖੋ, ਜਿੰਨੇ ਮਰਜ਼ੀ ਡਿਜ਼ਾਈਨ ਲਓ, ਜਿੰਨੀ ਮਰਜ਼ੀ ਵੈਰਾਈਟੀ ਲਓ, 100-100 ਰੁਪਏ ਦੇ ਵਿੱਚ ਚੱਕੋ, ਜਿੰਨਾ ਮਰਜ਼ੀ ਮਾਲ ਚੱਕੋ।
ਲੈਣ ਦੇਣ ਵਾਲੀਆਂ ਸ਼ਰਟਾਂ ਕਿੰਨੇ ਦੀਆਂ?
100 ਰੁਪਏ ਦੇ ਵਿੱਚ ਇੱਕ ਦੇ ਨਾਲ ਇੱਕ ਫ੍ਰੀ।
50 ਰੁਪਏ।
ਬਾਜ਼ਾਰ ਲਹਿੰਗਾ ਹੈਗਾ 10,000 ਰੁਪਏ ਦਾ, ਮੇਰਾ ਇੱਥੇ ਰੇਟ ਲੱਗਾ 3300 ਰੁਪਈਆ, ਇਹ ਵੀ ਇੱਕ ਦੇ ਨਾਲ ਇੱਕ ਫ੍ਰੀ।
ਸਿਹਤ ਭਾਈ ਠੀਕ ਨਹੀਂ ਤੁਹਾਡੀ?
ਭਾਜੀ, ਮੇਰੀ ਵਾਕਈ ਸਿਹਤ ਠੀਕ ਨਹੀਂ, ਕੈਨੇਡਾ ਦਾ ਦੌਰਾ ਚੜਿਆ ਹੋਇਆ ਕਿ ਬਾਹਰ ਜਾਣਾ, ਬਾਹਰ ਜਾਣਾ, ਭੂਤ ਸਵਾਰ ਆ ਹੁਣ। ਮਾਲ ਦੇ ਦੇਣਾ ਮਿੱਟੀ ਦੇ ਭਾਅ। ਭਾਈ, ਆਹ ਦੇਖੋ, ਬੈੱਡ ਸ਼ੀਟਾਂ ਲੁਕੀਆਂ ਰਹਿ ਗਈਆਂ ਸੀ, ਇਹਦਾ ਰੇਟ ਹੈਗਾ 600 ਰੁਪਇਆ, ਇੱਕ ਦੇ ਨਾਲ ਇੱਕ ਫ੍ਰੀ।
ਬਸ 300 ਰਹਿ ਗਈ ਭਾਜੀ, ਕੋਈ ਘਾਟਾ ਘੁਟਾ ਪੈ ਰਿਹਾ?
ਭਾਜੀ, ਪੈ ਰਿਹਾ 50 ਕੁ ਰੁਪਏ, ਕੋਈ ਫਰਕ ਨਹੀਂ ਪੈਂਦਾ। ਭਾਜੀ, ਆਹ ਦੇਖੋ, ਬਾਜ਼ਾਰ ਸਾਨਾਂ ਦਾ ਵਿਕਣ ਵਾਲੀ ਆਈਟਮ ਬਨਾਰਸੀ, ਇਹ ਵੀ ਹੈਗਾ ਸੂਟ 1000 ਰੁਪਏ ਦੇ ਵਿੱਚ, ਇੱਕ ਦੇ ਨਾਲ ਇੱਕ ਫ੍ਰੀ।
ਮਤਲਬ 500?
ਇਹ ਹੈਗੀ 1200 ਰੁਪਏ ਦੇ ਵਿੱਚ, ਇਹ ਵੀ ਇੱਕ ਦੇ ਨਾਲ ਇੱਕ ਫ੍ਰੀ।
ਮਤਲਬ 600 ਰੁਪਏ ਚ ਕਰੇਪ।
ਭਾਜੀ, ਆਹ ਦੇਖੋ ਸ਼ਰਾਰੇ, ਪਲਾਜ਼ੋ, ਮੇਰੇ ਕੋਲ ਹਰ ਤਰ੍ਹਾਂ ਦੀ ਆਈਟਮ ਆ। ਇਹ ਮੇਰੇ ਕੋਲ ਸਟਾਰਟਿੰਗ ਰੇਂਜ ਹੋ ਜਾਣੀ 1100 ਰੁਪਏ ਤੋਂ।
ਰੈਡੀਮੇਡ ਡਰੈਸਾਂ।
ਭਾਜੀ, ਘਾਟਾ ਪਾ ਕੇ ਦੇ ਰਹੇ ਆ, ਇੱਕ ਦੇ ਨਾਲ ਇੱਕ ਫ੍ਰੀ।
ਘਾਟਾ ਕਿੱਦਾਂ ਪੈ ਜਾਊਗਾ ਭਾਜੀ?
ਭਾਜੀ, ਘਾਟਾ ਕਿਉਂ ਨਹੀਂ ਪੈ ਰਿਹਾ? ਇੱਕ ਨਾ ਇੱਕ ਜਿਹੜਾ ਫ੍ਰੀ ਦੇ ਰਹੇ, ਘਾਟੇ ਵਾਲੇ ਕੰਮ ਆ, ਹੋਰ ਕੀ ਕੰਮ ਆ ਇਹ? ਭਾਜੀ, ਇਹ ਸੂਟ ਹੈਗਾ 1200 ਰੁਪਏ ਦੇ ਵਿੱਚ, ਇੱਕ ਦੇ ਨਾਲ ਇੱਕ ਫ੍ਰੀ। 800 ਰੁਪਏ ਦੀ ਮੇਰੀ ਖਰੀਦ ਆ ਹੈਂਡ ਵਰਕ ਦਾ ਸੂਟ।
200 ਰੁਪਏ ਘਾਟਾ।
ਬਾਜ਼ਾਰ 'ਚ ਲਹਿੰਗਾ ਵਿਕਦਾ ਲੱਖ ਲੱਖ ਰੁਪਏ ਦਾ, ਸਾਡਾ ਰੇਟ ਤਾਂ ਹੈਗਾ 20,000, ਉਹ ਵੀ ਇੱਕ ਦੇ ਨਾਲ ਇੱਕ ਫ੍ਰੀ।
ਮਤਲਬ 40,000 ਦੇ ਦੋ।
ਭਾਜੀ, 40,000 ਦੇ ਚਾਰ। ਸਿਲਕ ਦੇ ਉੱਤੇ ਆ ਦੇਖੋ ਜੀ ਸ਼ਰਾਰਾ ਸੂਟ।
ਭਾਜੀ, ਇਹ ਫਰੈਸ਼ ਸਾਰੇ ਪੀਸ ਪਏ ਆ ਯਾਰ, ਇਹ ਤਾਂ ਕੀ ਕਰੀ ਜਾਂਦੇ ਤੁਸੀਂ?
ਭਾਜੀ, ਬਸ ਦਿਮਾਗ ਖਰਾਬ ਹੋਇਆ ਪਿਆ, ਤੁਹਾਨੂੰ ਦੱਸਿਆ ਤਾਂ ਹੈ, ਬਾਹਰ ਜਾਣਾ ਬਸ।
ਦੁੱਖ ਲੱਗ ਰਿਹਾ ਮੈਨੂੰ ਯਾਰ, ਮੈਨੂੰ ਸਮਝ ਨਹੀਂ ਆਉਂਦੀ ਮੈਂ।
ਭਾਜੀ, ਦੁੱਖ ਸਾਨੂੰ ਵੀ ਬਹੁਤ ਲੱਗ ਰਿਹਾ, ਕੀ ਕਰੀਏ ਹੁਣ? ਹੁਣ ਮਾਲ ਤਾਂ ਵੇਚਣਾ ਹੀ ਆ ਕਿ ਨਹੀਂ ਵੇਚਣਾ?
ਪੈਂਟਾਂ ਸ਼ਰਟਾਂ।
250 ਰੁਪਏ ਦੇ ਵਿੱਚ ਇੱਕ ਦੇ ਨਾਲ ਇੱਕ ਫ੍ਰੀ। ਭਾਜੀ, ਆਹ ਦੇਖੋ, ਮਸ਼ਲੀਨ ਦੇ ਵਿੱਚ ਹਰ ਤਰ੍ਹਾਂ ਦੀ ਵੈਰਾਈਟੀ ਮਿਲ ਜੂਗੀ ਜੀ।
ਇਹ ਵੀ ਇੱਕ ਨਾਲ ਇੱਕ ਫ੍ਰੀ?
ਹਾਂਜੀ, ਇਹ ਵੀ ਇੱਕ ਨਾਲ ਇੱਕ ਫ੍ਰੀ ਜੀ।
ਭਾਜੀ, ਲੋਕਾਂ ਦੇ ਕਮੈਂਟ ਆ ਰਹੇ, ਤੁਸੀਂ ਝੂਠ ਬੋਲਦੇ ਹੋ, ਸੇਲ ਆਈ ਆ।
ਭਾਜੀ, ਤੁਹਾਨੂੰ ਕੈਨੇਡਾ ਤੁਹਾਨੂੰ ਵੀਜ਼ਾ ਦਿਖਾ ਤਾਂ ਦਿੱਤਾ, ਕਿਉਂ ਮਜ਼ਾਕ ਕਰ ਰਹੇ ਹੋ? 200 ਰੁਪਏ ਵਿੱਚ ਪੈਂਟ ਸ਼ਰਟ, ਇੱਕ ਦੇ ਨਾਲ ਇੱਕ ਫ੍ਰੀ।
100 ਰੁਪਏ।
100 ਰੁਪਏ ਦੇ ਵਿੱਚ।
ਭਾਜੀ, ਇੱਕ ਮਿੰਟ ਗੱਲ ਸੁਣੋ, ਮਜ਼ਾਕ ਨਹੀਂ, ਇਹਨੂੰ ਵੱਧ ਵੁੱਧ ਵੇਚ ਲਓ, ਆਪਾਂ ਮਾੜਾ ਜਿਹਾ ਰੇਟ ਵਧਾ ਦਿੰਦੇ ਆ।
ਉਹ ਭਾਜੀ, ਨਹੀਂ, ਕੋਈ ਗੱਲ ਨਹੀਂ, ਅਸੀਂ ਜਾਣਦੇ 100 ਰੁਪਏ ਦੇ ਵਿੱਚ ਕੋਈ ਗੱਲ ਨਹੀਂ, 20-25 ਰੁਪਏ ਘਾਟਾ ਸੀ, ਆਪਾਂ ਮਾਲ ਕੱਢਣਾ, ਮੇਰੇ ਕੋਲ 1000 1500 ਪੀਸ ਹੀ ਰਹਿ ਗਿਆ ਬਸ, ਫਟਾਫਟ ਬਾਹਰ ਜਾਈਏ, ਜਹਾਜ਼ ਤਿਆਰ ਖੜਾ ਮੇਰਾ ਤਾਂ। ਭਾਜੀ, ਇਹਦਾ ਰੇਟ ਹੈਗਾ 35,000, ਮੈਂ ਦੇ ਦੇਣੇ 25,000 ਚ ਦੋ। ਇਹਦਾ ਰੇਟ ਹੈਗਾ 45,000, ਇਹ ਦੇ ਦੇਣੇ 20,000 ਰੁਪਏ ਦੇ ਵਿੱਚ ਦੋ। ਇੱਕ ਨਾ ਇੱਕ ਸੂਟ ਤਾਂ ਫ੍ਰੀ ਦੇ ਹੀ ਰਹੇ ਆ, ਜਿਹੜਾ ਭੈਣ ਭਰਾ ਵੀਡੀਓ ਸ਼ੇਅਰ ਕਰੂਗਾ, 10 ਸੂਟ ਉਹਨੂੰ ਫ੍ਰੀ ਦੇ ਦੇਣੇ ਆ। ਅਗਲੀ ਵੀਡੀਓ ਤੇ ਅਸੀਂ ਕੱਢਾਂਗੇ ਲੱਕੀ ਡਰਾਅ।
ਉਹ ਬੰਦਾ ਸਿਰਫ ਵੀਡੀਓ ਸ਼ੇਅਰ ਕਰੇ, ਇੱਥੇ ਨਾ ਆਵੇ, ਸਮਾਨ ਨਾ ਲਵੇ, ਕਿੰਨੇ ਰੁਪਏ ਦਾ ਸੂਟ ਆ ਭਾਜੀ?
ਭਾਜੀ, 3000 4000 ਰੁਪਏ ਦਾ ਸੂਟ, 10 ਸੂਟ ਫ੍ਰੀ ਦੇਣੇ ਆ ਜਿਹੜਾ ਬੰਦਾ ਵੀਡੀਓ ਸ਼ੇਅਰ ਕਰੂਗਾ। ਜੋ ਵੀ ਆਈਟਮ ਤੇ ਰੇਟ ਲੱਗਾ ਆ, ਹਰ ਆਈਟਮ ਇੱਕ ਦੇ ਨਾਲ ਇੱਕ ਫ੍ਰੀ। ਜਿਨ੍ਹਾਂ ਘਰ ਵਿਆਹ ਸ਼ਾਦੀਆਂ ਹੈਗੀਆਂ ਆ, ਇਹ ਆਈਟਮ ਆਪਾਂ ਦੇ ਦੇਣੀ ਆ ਵੇਚਣ ਦੇ ਰੇਟ ਨਾਲੋਂ ਨਹੀਂ, ਖਰੀਦ ਦੇ ਰੇਟ ਨਾਲੋਂ, ਇੱਕ ਦੇ ਨਾਲ ਇੱਕ ਫ੍ਰੀ।
ਭਾਜੀ, ਮਜ਼ਾਕ, ਖਰੀਦ ਤੋਂ ਕੌਣ ਘਾਟਾ ਪਾ ਕੇ ਦਿੰਦਾ ਭਾਜੀ?
ਉਹ ਭਾਜੀ, ਅਸੀਂ ਦਿੰਦੇ ਆ, ਸਾਡਾ ਦਿਮਾਗ ਖਰਾਬ ਹੈ। ਵੈਡਿੰਗ ਲਹਿੰਗਾ ਕਿੰਨਾ ਸੋਹਣਾ, ਭਾਵੇਂ ਦੁਕਾਨਦਾਰ ਭਰਾ ਕੋਈ ਵੀ ਆ ਕੇ ਲੈ ਜਾਵੇ। ਇੱਥੇ ਮੇਰਾ ਰੇਟ ਲੱਗਾ 25,000 ਰੁਪਈਆ, ਇੱਕ ਦੇ ਨਾਲ ਇੱਕ ਫ੍ਰੀ।
12.5।
ਭਾਜੀ, ਆਹ ਦੇਖੋ, ਲਿਨਨ ਦੇ ਵਿੱਚ ਸੂਟ ਆ 3000 ਰੁਪਏ ਦੇ ਵਿੱਚ, ਇੱਕ ਦੇ ਨਾਲ ਇੱਕ ਫ੍ਰੀ।
ਤੁਹਾਡੀ ਖਰੀਦ ਹੈ?
2000 ਰੁਪਏ ਦੀ ਮੇਰੀ ਖਰੀਦ ਆ ਭਾਜੀ।
500 ਘਾਟਾ।
ਜੀ, ਆਹ ਦੇਖੋ, ਬਾਜ਼ਾਰ 'ਚ ਵਿਕਦਾ 12-12 ਹਜ਼ਾਰ ਰੁਪਏ ਦਾ ਸੂਟ, ਮੇਰਾ ਰੇਟ ਲੱਗਾ ਤੇ 9000, ਉਹ ਵੀ ਇੱਕ ਦੇ ਨਾਲ ਇੱਕ ਫ੍ਰੀ। ਭਾਜੀ, ਮੇਰੇ ਕੋਲ ਦੁਪੱਟੇ ਦੇ ਵਿੱਚ ਵੀ ਪੂਰੀ ਵੈਰਾਈਟੀ ਹੈਗੀ ਆ ਔਰ ਪਲੇਨ ਮਟੀਰੀਅਲ ਵੀ ਪੂਰਾ।